ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਸਾਡੇ YouTube channel D B Faridkot ਤੇ। ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਏ ਹਾਂ, ਜੋ ਕਿ ਪੰਜਾਬ ਵਿੱਚ ਆਊਟ ਕਰ ਦਿੱਤੀ ਗਈ ਹੈ। ਕਿੱਦਾਂ ਤੁਸੀਂ ਅਪਲਾਈ ਕਰਨਾ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਪਹਿਲੀ ਵਾਰ ਤੁਸੀਂ ਸਾਡੇ YouTube channel ਤੇ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ YouTube channel D B W Faridkot ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਆਉਣ ਵਾਲੀ ਅਪਡੇਟ ਤੁਹਾਨੂੰ ਤੁਹਾਡੇ ਫੋਨ ਤੇ ਮਿਲਦੇ ਰਹਿਣ। ਤਾਂ ਚਲੋ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਵੱਲ। ਹਾਂਜੀ, ਸੈਂਟਰ ਸਰਕਾਰ ਵੱਲੋਂ ਡਾਕ ਵਿਭਾਗ ਦੇ ਵਿੱਚ, ਪੋਸਟ ਆਫਿਸ ਦੇ ਵਿੱਚ ਅਠਾਈ ਹਜ਼ਾਰ ਤੋਂ ਪਲੱਸ ਪੋਸਟਾਂ ਕੱਢੀਆਂ ਗਈਆਂ ਹਨ ਔਰ ਜਿਸ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈਗੀ ਹੈ ਹਨ, ਜਿਸ ਵਿੱਚ ਟੋਟਲ ਜਿਹੜੀ ਗਿਣਤੀ ਹੈਗੀ ਹੈ ਅਠਾਈ ਹਜ਼ਾਰ ਛੇ ਸੌ ਪੈਂਤੀ ਤੇ ਸਮਥਿੰਗ ਪੋਸਟ ਹੈਗੀਆਂ, ਠੀਕ ਹੈ। ਜਿਹੜਾ ਐਡਵਰਟਾਈਜ਼ਮੈਂਟ ਹੈਗੀ ਆ, ਉਹ ਸਤਾਰਾਂ ਸੈਂਤੀ ਦੋ ਹਜ਼ਾਰ ਪੱਚੀ G D S P T ਇੱਕ ਇਸ ਦਾ ਐਡਵਰਟਾਈਜ਼ਮੈਂਟ ਨੰਬਰ ਹੈ। ਜਿਹੜੀ ਸੈਲਰੀ ਹੈਗੀ ਹੈ, ਉਹ B P M branch post master ਦੀ ਹੈਗੀ ਬਾਰਾਂ ਹਜ਼ਾਰ ਤੋਂ ਲੈ ਕੇ ਉਨੱਤੀ ਹਜ਼ਾਰ ਤਿੰਨ ਸੌ ਅੱਸੀ ਸੈਲਰੀ ਹੈ B P M ਦੀ। A B P M ਔਰ ਡਾਕ ਸੇਵਕ, ਕਹਿਣ ਦਾ ਭਾਵ ਕਿ Assistant Branch Manager, Branch Post Master ਔਰ ਡਾਕ ਸੇਵਕ ਦੀ ਜਿਹੜੀ ਸੈਲਰੀ ਹੈਗੀ ਦਸ ਹਜ਼ਾਰ ਤੋਂ ਲੈ ਕੇ ਚੌਵੀ ਹਜ਼ਾਰ ਚਾਰ ਸੌ ਸੱਤਰ ਰੁਪਏ ਹੈਗੀ ਹੈ। ਤੇ ਜਿਹੜੀ ਕੁਆਲੀਫਿਕੇਸ਼ਨ ਹੈ, ਇਸ ਵਿੱਚ ਜਿਹੜੀ ਕੁਆਲੀਫਿਕੇਸ਼ਨ ਉਹ ਦਸਵੀਂ ਪਾਸ ਮੰਗੀ ਗਈ ਹੈ। ਇੰਗਲਿਸ਼ ਔਰ ਮੈਥ ਪਾਸ ਹੋਣਾ ਚਾਹੀਦਾ ਹੈ ਔਰ ਠੀਕ ਹੈ, ਜਿਹੜੀ ਕੈਂਡੀਡੇਟ ਨੇ ਦਸਵੀਂ ਕੀਤੀ ਹੋਈ ਹੈ ਪਾਸ, ਉਹ ਇਹਨਾਂ ਨੂੰ ਅਪਲਾਈ ਕਰ ਸਕਦੇ ਨੇ। ਜਿਹੜੀ ਉਮਰ ਕ੍ਰਾਈਟੇਰੀਆ ਹੈਗਾ, ਉਹ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੇ ਬੱਚੇ ਇਹਨਾਂ ਨੂੰ ਅਪਲਾਈ ਕਰ ਸਕਦੇ ਹਨ। ਤੇ ਜਿਹੜੀ ਲਾਸਟ ਡੇਟ ਹੈਗੀ ਹੈ, ਉਹ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਜਿਹੜੀ ਸਟਾਰਟਿੰਗ ਡੇਟ ਹੈ, ਉਹ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ, ਯਾਨੀ ਕਿ ਇਕੱਤੀ ਜਨਵਰੀ ਨੂੰ ਇਹ ਪੋਸਟਾਂ ਸਟਾਰਟ ਹੋ ਗਈਆਂ ਆਨਲਾਈਨ, ਤੁਸੀਂ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਤੇ ਲਾਸਟ ਡੇਟ ਜਿਹੜੀ ਹੈਗੀ ਇਸ ਦੀ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ। ਤੇ ਜਿਹੜੀ ਇਸ ਦੀ ਵੈਬਸਾਈਟ ਹੈਗੀ, ਆਫੀਸ਼ੀਅਲ ਵੈਬਸਾਈਟ ਹੈਗੀ ਹੈ India post dot gov dot in, ਇਹ ਇਸ ਦੀ ਆਫੀਸ਼ੀਅਲ ਵੈਬਸਾਈਟ। ਇਹਨਾਂ ਵੈਬਸਾਈਟ ਤੇ ਜਾ ਕੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੇ ਜੇ ਇਸ ਵਿੱਚ ਕੀ ਨਾਮ ਬ੍ਰਾਂਚ ਮੈਨੇਜਰ ਦੀ ਪੋਸਟ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀ ਕਿ ਨਾਮ ਬ੍ਰਾਂਚ ਮੈਨੇਜਰ ਦੀ ਸੈਲਰੀ। ਔਰ ਜਿਹੜੀ ਇਸ ਵਿੱਚ ਐਸ ਸੀ ਐਸ ਟੀ ਜਿਹੜੇ ਬੱਚੇ, ਉਹਨਾਂ ਨੂੰ ਪੰਜਾਂ ਸਾਲਾਂ ਦੀ ਛੂਟ ਹੈਗੀ ਹੈ, ਓ ਬੀ ਸੀ ਨੂੰ ਤਿੰਨ ਸਾਲ ਦੀ ਛੂਟ ਹੈਗੀ ਹੈ ਤੇ ਇਕਨੋਮਿਕਲ ਵੀਕਰ ਉਹਨਾਂ ਨੂੰ ਛੂਟ ਹੈ ਨਹੀਂ। ਤੇ ਜਿਹੜੇ ਪਰਸਨਲ ਵਿਦ ਹੈਂਡੀਕੈਪਟ ਬੱਚੇ ਹੈਗੇ ਹੈ, ਉਹਨਾਂ ਨੂੰ ਦਸਾਂ ਸਾਲਾਂ ਦੀ ਛੂਟ ਹੈਗੀ ਹੈ। ਇਸੇ ਤਰ੍ਹਾਂ ਜਿਹੜੀ ਫੀਸ ਹੈਗੀ, ਇਸ ਵਿੱਚ ਸੌ ਰੁਪਏ ਫੀਸ ਹੈਗੀ ਹੈ, ਠੀਕ ਹੈ। ਔਰ ਜਿਹੜੀ ਕੀ ਨਾਮ ਨੋਟੀਫਿਕੇਸ਼ਨ ਡੇਟ ਦਾ ਤਾਂ ਤੁਹਾਨੂੰ ਪਤਾ ਹੀ ਹੈ, ਅਠਾਈ ਇੱਕ ਛੱਬੀ ਨੂੰ ਨੋਟੀਫਿਕੇਸ਼ਨ ਵਾਲੀ ਡੇਟ ਹੈਗੀ ਜਿਹੜੀ ਉਹ ਐਕਟਿਵ ਹੈ। ਜਿਹੜੀ ਆਨਲਾਈਨ ਅਪਲਾਈ ਦੀ ਡੇਟ ਹੈਗੀ, ਉਹ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਹੈ। ਤੇ ਲਾਸਟ ਡੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ। ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਦੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਹੈ, ਤਾਂ ਕਿ ਤੁਸੀਂ ਇਹਨਾਂ ਪੋਸਟਾਂ ਨੂੰ ਜਿੰਨਾ ਜਲਦੀ ਅਪਲਾਈ ਕਰੋਗੇ, ਉਨੀ ਜਲਦੀ ਇਹ ਅਪਲਾਈ ਹੋ ਜਾਣੀ ਹੈ।
ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਜਿਹੜੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਪੋਸਟਾਂ ਕਿੱਦਾਂ ਅਪਲਾਈ ਕਰਨੀ ਹੈ, ਇਹ ਪੋਸਟ ਜਿਹੜੀ ਹੈਗੀ ਹੈ, ਤੁਸੀਂ ਆਪਣੇ ਨਾਲ ਦੇ ਕੋਈ ਕੰਪਿਊਟਰ ਜਾਂ ਸਾਈਬਰ ਕੈਫੇ ਤੇ ਜਾਣਾ, ਕੰਪਿਊਟਰ ਸ਼ੋਪ ਤੇ ਜਾਂ ਸਾਈਬਰ ਕੈਫੇ ਤੇ, ਉੱਥੇ ਜਾ ਕੇ ਤੁਸੀਂ ਆਪਣਾ ਆਧਾਰ ਕਾਰਡ ਪਲੱਸ ਦਸਵੀਂ ਦੀ ਫੋਟੋ, ਦਸਵੀਂ ਦੇ ਜਿਹੜੇ ਡਾਕੂਮੈਂਟਸ ਹੈਗੇ ਤੁਹਾਡੇ, ਜਾਂ ਪਲੱਸ ਟੂ ਦੇ ਵੀ ਨਾਲ ਲੈ ਜਾਣੇ। ਵੈਸੇ ਤਾਂ ਦਸਵੀਂ ਦੇ ਬੇਸ ਤੇ ਹੀ ਭਰਨੀ, ਦਸਵੀਂ ਦੇ ਨਾਲ ਲੈ ਜਾਣਾ ਆਪਣਾ ਇੱਕ ਆਧਾਰ card, passport size photo, sign, ਠੀਕ ਹੈ। ਇਹ ਚੀਜ਼ਾਂ ਅਪਡੇਟ ਹੋਣੀ ਤੁਹਾਡੀ, ਸਕੈਨ ਹੋ ਕੇ ਅਪਡੇਟ ਹੋਣੀ ਹੈ ਤੇ ਇਹ ਚੀਜ਼ਾਂ ਲੈ ਜਾਣੀ ਹੈ, ਉਹੀ ਸਾਈਬਰ ਕੈਫੇ ਵਾਲਿਆਂ ਨੇ ਤੁਹਾਡੀ ਪੋਸਟ ਭਰ ਦੇਣੀ ਹੈ। ਸੋ ਸਮਾਂ ਰਹਿੰਦੇ ਤੁਸੀਂ ਇਹਨਾਂ ਪੋਸਟਾਂ ਨੂੰ ਜਲਦ ਤੋਂ ਜਲਦ ਅਪਲਾਈ ਕਰ ਦਿਓ। ਤੇ ਇਸ ਇੱਕ ਹੋਰ ਰਿਕੁਐਸਟ ਸੀ ਕਿ ਇਹ ਜਿਹੜੀ ਵੀਡੀਓ ਹੈ, ਪਲੀਜ਼ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਇਹ ਪੋਸਟ ਹੈ ਹੋਰ ਬੱਚਿਆਂ ਤੱਕ ਪਹੁੰਚਦੀ ਹੋ ਜਾਵੇ ਤੇ ਉਹ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਣ। ਧੰਨਵਾਦ, thank you.